ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਅਮਰ ਰਹੇ, ਅਮਰ ਰਹੇ। ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਅਮਰ ਰਹੇ, ਅਮਰ ਰਹੇ। ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਅਮਰ ਰਹੇ, ਅਮਰ ਰਹੇ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਹਸਪੀਟਲ ਨੇ ਲਗਾਇਆ, ਕੀ ਕਹੋਗੇ?
ਬਹੁਤ ਅ, ਸਮਾਜ ਸੇਵੀ ਸੰਸਥਾ ਵੱਲੋਂ, ਜਿਵੇਂ ਕਿ ਅੱਜ ਅ, ਡਾਕਟਰ ਕੋਟਨਿਸਕ ਐਕੂਪੰਚਰ ਹਸਪੀਟਲ ਵੱਲੋਂ ਡਾਕਟਰ ਇੰਦਰਜੀਤ ਜੀ ਤੇ ਸਾਰੀ ਟੀਮ ਨੇ ਅੱਜ ਐਕੂਪੰਚਰ ਦਾ ਕੈਂਪ ਲਾ ਕੇ ਸ਼ਹੀਦਾਂ ਨੂੰ ਅ, ਸਨਮਾਨ ਕੀਤਾ, ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਆ ਤੇ ਧੰਨਵਾਦ ਕਰਦਾ ਡਾਕਟਰ ਇੰਦਰਜੀਤ ਜੀ ਦਾ। ਤੇ ਕਿਉਂਕਿ ਅੱਜ ਆਪਾਂ ਨੂੰ ਲੋੜ ਆ ਜਿਹੜੀ ਸੋਚ ਸੀ ਉਹਨਾਂ ਦੀ ਸਿਹਤ ਨੂੰ ਠੀਕ ਰੱਖਣ ਦੀ, ਅ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਦੀ, ਔਰ ਉਹਨਾਂ ਦੀ ਸੋਚ ਸੀ ਵੀ ਸਿਹਤ ਠੀਕ ਹੋਊਗੀ ਤੇ ਤਾਂ ਹੀ ਅਸੀਂ ਮਿਲ ਕੇ ਆਪਣੇ ਅ, ਤਰੱਕੀ ਕਰ ਸਕਾਂਗੇ, ਸਾਡਾ ਦੇਸ਼ ਤਾਂ ਹੀ ਆਜ਼ਾਦ ਹੋ ਸਕੂਗਾ, ਤਾਂ ਹੀ ਦੇਸ਼ ਸਾਡਾ ਖੁਸ਼ਹਾਲ ਹੋ ਸਕੂਗਾ। ਉਹਦੇ ਵਾਸਤੇ ਡਾਕਟਰ ਇੰਦਰਜੀਤ ਜੀ ਬਹੁਤ ਵੱਡਾ ਯੋਗਦਾਨ ਪਾ ਰਹੇ ਨੇ ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਪ੍ਰਮਾਤਮਾ ਸੱਚੇ ਪਾਤਸ਼ਾਹ ਡਾਕਟਰ ਇੰਦਰਜੀਤ ਨੂੰ ਤੰਦਰੁਸਤੀ ਬਖਸ਼ਣ ਤਾਂ ਕਿ ਹੋਰ ਸਮਾਜ ਦੀ ਸੇਵਾ ਕਰਕੇ ਹੋਰ ਲੋਕਾਂ ਨੂੰ ਸਿਹਤਯਾਬ ਕਰ ਸਕਣ ਔਰ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਦੀ ਸੋਚ ਤੇ ਪਹਿਰਾ ਦੇ ਸਕਣ। ਔਰ ਬੇਨਤੀ ਕਰਦਾ, ਆਓ ਇਕੱਠੇ ਹੋ ਕੇ ਉਹਨਾਂ ਦੀ ਜਵਾਨੀ ਜਿਹੜੀ ਆਪਣੇ ਦੇਸ਼ ਦੇ ਲੇਖੇ ਲਾਈ ਹੈ ਤੇ ਉਹਨਾਂ ਦਾ ਆਪਾਂ ਮੁੱਲ ਮੋੜੀਏ ਤੇ ਉਹਨਾਂ ਦੀ ਸੋਚ ਤੇ ਪਹਿਰਾ ਦਈਏ।
ਅੱਜ ਡਾਕਟਰ ਕੋਟਨਿਸ ਹਸਪੀਟਲ ਵੱਲੋਂ ਸਾਡੇ ਸ਼ਹੀਦ ਭਗਤ ਸਿੰਘ ਦੀ, ਰਾਜਗੁਰੂ ਜੀ ਦੀ, ਸੁਖਦੇਵ ਜੀ ਦੀ ਯਾਦ ਨੂੰ ਲਈ ਇਸ ਕੈਂਪ ਦਾ ਤਿੰਨ ਦਿਨ ਲਈ ਆਯੋਜਨ ਕੀਤਾ ਗਿਆ ਹੈ। ਮੇਨ ਮਨੋਰਥ ਸੀ ਕਿ ਉਹਨਾਂ ਨੇ ਆਜ਼ਾਦੀ ਵਿੱਚ, ਜਵਾਨੀ ਵਿੱਚ ਆਪਣੀ ਲਾਈਫ ਦੇਸ਼ ਨੂੰ ਆਜ਼ਾਦ ਕਰਨ ਲਈ ਇੱਕ ਸੁਪਨੇ ਸਜਾਏ ਸੀ ਕਿ ਲੋਕਾਂ ਨੂੰ ਚੰਗੀ ਸਿਹਤ ਮਿਲੇਗੀ, ਰਹਿਣ ਨੂੰ ਮਿਲੂਗਾ, ਚੰਗੀ ਸਿੱਖਿਆ ਮਿਲੂਗੀ ਔਰ ਆਪਣੇ ਮਕਾਨ ਹੋਣਗੇ, ਡਿਵੈਲਪਮੈਂਟ ਹੋਏਗੀ। ਪਰ ਉਹਨਾਂ ਦੀ ਆਜ਼ਾਦੀ ਤੋਂ ਬਾਅਦ ਦੇਸ਼ ਤਾਂ ਆਜ਼ਾਦ ਹੋ ਗਿਆ, ਪਰ ਸਾਨੂੰ ਅੱਜ ਵੀ ਉਹ ਸੁਪਨਿਆਂ ਨੂੰ ਪੂਰਾ ਕਰਨ ਲਈ ਅਸੀਂ ਇਹ ਪੂਰੀ ਤਰ੍ਹਾਂ ਵਚਨਬੱਧ ਹਾਂ ਕਿ ਸ਼ਹੀਦ ਭਗਤ ਸਿੰਘ ਦੇ ਸ਼ਹੀਦ ਸੁਪਨਿਆਂ ਨੂੰ ਪੂਰਾ ਕਰਨ ਲਈ, ਲੋਕਾਂ ਨੂੰ ਚੰਗੀ ਸਿਹਤ ਦੇਣ ਲਈ ਅਸੀਂ ਉਹਨਾਂ ਨੂੰ ਚੰਗੀ ਸਾਹ ਜਿਹੜੀ ਸਾਡੀ ਸ਼ਰਧਾਂਜਲੀ ਹੋਏਗੀ। ਇਸ ਲਈ ਤਿੰਨ ਦਿਨ ਦਾ ਅਸੀਂ ਮੁਫਤ ਐਕਿਊਪੰਕਚਰ ਕੈਂਪ ਲਾਇਆ ਗਿਆ ਹੈ, ਜਿਹਦੇ ਵਿੱਚ ਸਾਡੇ ਕੋਲੋਂ ਅ, ਖਾਸ ਤੌਰ ਤੇ ਆਸਟ੍ਰੇਲੀਆ ਤੋਂ ਆਏ ਡਾਕਟਰ ਤਿਲਕ ਕਾਲਰਾ ਜੀ ਆਪਣਾ ਐਕੂਪੰਕਚਰ ਦੇ ਮਾਹਿਰ ਡਾਕਟਰ ਹੈਗੇ ਨੇ, ਪੂਰਾ ਆਪਣਾ ਤਿੰਨ ਦਿਨ ਦਾ ਯੋਗਦਾਨ ਪਾ ਰਹੇ ਨੇ। ਸਾਡੀ ਟੀਮ ਡਾਕਟਰ ਰਘਬੀਰ ਸਿੰਘ ਜੀ, ਉਹਨਾਂ ਦੀ ਟੀਮ ਇਸ ਕਰਕੇ ਲੱਗੀ ਹੋਈ ਹੈ ਕਿ ਇਲਾਕੇ ਨੂੰ ਅਸੀਂ ਅ, ਤੰਦਰੁਸਤ ਬਣਾ ਸਕੀਏ, ਪੰਜਾਬ ਦਾ ਵਿਕਾਸ ਹੋ ਸਕੇ ਔਰ ਉਹਨਾਂ ਨੂੰ ਇਹ ਸੱਚੀ ਸ਼ਰਧਾਂਜਲੀ ਇਹੀ ਹੋਏਗੀ।
ਅੱਜ ਇਸ ਕੈਂਪ ਨੂੰ ਵੇਖਣ ਲਈ ਇਸ ਇਲਾਕੇ ਦੇ ਐਮ ਐਲ ਏ ਸਾਹਿਬ ਸਾਡੇ ਦਲਜੀਤ ਸਿੰਘ ਜੀ ਗਰੇਵਾਲ ਸਾਹਿਬ ਨੇ ਮੁਆਇਨਾ ਕੀਤਾ ਸੀ। ਉਹਨਾਂ ਨੇ ਵੀ ਆ ਕੇ ਆਪਣੇ ਭਗਤ ਸਿੰਘ ਦੀ ਯਾਦ ਦੇ ਵਿੱਚ ਉਹਨਾਂ ਨੇ ਆਪਣੇ ਸ਼ਰਧਾ ਦੇ ਫੁੱਲ ਸਮਰਪਿਤ ਕੀਤੇ ਔਰ ਉਹਨਾਂ ਨੇ ਵੀ ਕਿਹਾ ਕਿ ਇਹ ਉਪਰਾਲੇ ਜਿਹੜਾ ਹੈਗਾ ਲਗਾਤਾਰ ਰਹਿਣਾ ਚਾਹੀਦਾ ਤਾਂ ਕਿ ਅਸੀਂ ਆਪਣੇ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਦੇ ਸਕੀਏ।
ਮੈਂ ਡਾਕਟਰ ਰਘਵੀਰ ਸਿੰਘ, ਐਕਿਊਪੰਕਚਰ ਹਸਪੀਟਲ, ਸਲੇਮ ਟਾਬਰੀ, ਲੁਧਿਆਣਾ ਤੋਂ। ਇਹ ਕੈਂਪ ਜਿਹੜਾ ਸੁਰਿੰਦਰ ਸਿੰਘ ਛਿੰਦਾ ਮਹੱਲੇ ਦੇ ਪ੍ਰਧਾਨ, ਸਾਡੀ ਜਿਹੜੀ ਪ੍ਰਬੰਧਕ ਕਮੇਟੀ ਆ ਗੁਰਦੁਆਰਾ ਸਾਹਿਬ ਅਤੇ ਮੁਹੱਲੇ ਦੀ ਜਿਹੜੀ ਕਮੇਟੀ ਆ, ਉਹਨਾਂ ਨੇ ਰਲ ਕੇ ਇਹ ਆਯੋਜਨ ਕੀਤਾ ਅਤੇ ਅਸੀਂ ਡਾਕਟਰ ਕੋਟਨਿਸ ਹਸਪੀਟਲ ਦੀ ਪੂਰੀ ਸਾਰੀ ਟੀਮ, ਉਹਨਾਂ ਨੇ ਤਿੰਨ ਦਿਨ ਦਾ ਸੀਗਾ ਇਹ, ਬਾਈ, ਤੇਈ, ਚੌਵੀ ਦਾ। ਅੱਜ ਦੂਸਰਾ ਦਿਨ ਹੈ। ਕੱਲ੍ਹ ਵੀ ਸਾਡੇ ਕੋਲ ਬਹੁਤ ਸਾਰੇ ਪੇਸ਼ੈਂਟ ਆਏ, ਅੱਜ ਵੀ ਬਹੁਤ ਸਾਰੇ ਹੁੰਮ ਹੁਮਾ ਕੇ ਪੇਸ਼ੈਂਟ ਆਏ ਔਰ ਕੈਂਪ ਦਾ ਪੂਰਾ ਲਾਭ ਉਠਾ ਰਹੇ ਆ। ਇਹ ਜਿਹੜਾ ਕੈਂਪ ਆ, ਅਸੀਂ ਸ਼ਹੀਦ ਭਗਤ ਸਿੰਘ ਜੀ ਨੂੰ ਉਹਨਾਂ ਦੀ ਸ਼ਹੀਦੀ ਦੇ ਸੰਬੰਧ ਦੇ ਵਿੱਚ ਅਸੀਂ ਉਹਨਾਂ ਨੂੰ ਸਮਰਪਿਤ ਕੀਤਾ ਹੈ ਅਤੇ ਮਾਣਯੋਗ ਸਾਡੇ ਦਲਜੀਤ ਸਿੰਘ ਭੋਲਾ ਜੀ, ਸਾਡੇ ਇਲਾਕੇ ਦੇ ਐਮ ਐਲ ਏ ਸਾਹਿਬ, ਉਹਨਾਂ ਨੇ ਵੀ ਸਾਡੇ ਨੂੰ ਪੂਰਾ ਸਹਿਯੋਗ ਦਿੱਤਾ ਹੈ ਅਤੇ ਉਹਨਾਂ ਨੇ ਵੀ ਸਾਡਾ ਮਤਲਬ ਕੈਂਪ ਦੇ ਵਿੱਚ ਪੂਰਾ ਸਾਡਾ ਹੌਸਲਾ ਵਧਾਇਆ ਹੈ। ਅਸੀਂ ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਲੋਕ ਆਏ ਆ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ।
ਐਕੂਪੰਕਚਰ ਜਿਹੜਾ ਹੈ, it based on Indian five element theory. ਉਹ ਕਹਿੰਦੇ ਚਾਈਨੀਜ਼ ਤੋਂ ਬਣਿਆ, ਪਰ ਪੁਰਾਣਾ ਜਿਹੜਾ ਹੈ ਉਹ ਬੇਸਿਕਲੀ ਫਾਈਵ ਐਲੀਮੈਂਟਸ ਥਿਊਰੀ ਤੋਂ ਬਣਿਆ ਹੋਇਆ ਹੈ ਔਰ ਡਿਵੈਲਪ ਜ਼ਿਆਦਾ ਹੋਇਆ ਚਾਈਨਾ 'ਚ, ਇੰਡੀਆ 'ਚ ਵੀ ਹੋਇਆ ਹੈ ਪਰ ਇੰਨਾ ਨਹੀਂ ਹੋਇਆ। ਇਸ ਦੇ ਬਹੁਤ ਫਾਇਦੇ ਹੁੰਦੇ ਹੈ, ਇਸ ਨਾਲ ਬਹੁਤ ਇੰਪਰੂਵਮੈਂਟ ਹੁੰਦੀ ਹੈ ਔਰ ਬਗੈਰ ਕਿਸੇ ਮੈਡੀਸਨ ਤੋਂ ਬੰਦੇ ਠੀਕ ਹੋ ਜਾਂਦੇ। ਜਿਹੜੀ ਵੀ ਪ੍ਰੋਬਲਮ ਹੋਗੀ, ਇਸ ਦਾ ਕੋਈ ਸਾਈਡ ਇਫੈਕਟ ਨਹੀਂ ਹੈ, ਜਦ ਕਿ ਦਵਾਈਆਂ ਦਾ ਕਾਫੀ ਸਾਈਡ ਇਫੈਕਟ ਹੁੰਦਾ। ਅਤੇ ਅੱਜ ਭਗਤ ਸਿੰਘ ਸਤਿਗੁਰੂ ਉਹਨਾਂ ਦੀ ਸ਼ਰਧਾਂਜਲੀ ਵਿੱਚ ਜਿਹੜਾ ਕੈਂਪ ਲਗਾਇਆ ਗਿਆ, ਮੈਂ ਉਹਦੇ 'ਚ ਆਪਣੀ ਕੋਸ਼ਿਸ਼ ਕਰਦਾ ਜਿਨ੍ਹਾਂ ਨੂੰ ਮੈਂ ਹੈਲਪ ਕਰ ਸਕਾਂ, ਮੈਂ ਉਹ ਕਰਾਂ।
ਤੇ ਕਿਸ ਤਰ੍ਹਾਂ ਦੇ ਪੇਸ਼ੈਂਟ ਆ ਰਹੇ ਆ ਜੀ ਜਿਹੜੇ?
ਅੱਜ ਪੇਸ਼ੈਂਟ ਆ ਰਹੇ ਹੈ ਬੈਕ ਪ੍ਰੋਬਲਮ ਦੀ, ਸ਼ੋਲਡਰ ਪ੍ਰੋਬਲਮ ਦੀ, ਸਰਬਲ ਪਾਲਸੀ ਔਰ ਸਟ੍ਰੋਕ ਪੇਸ਼ੈਂਟਸ, ਅਤੇ ਉਹਨਾਂ ਨੂੰ ਸਭ ਨੂੰ ਫਾਇਦਾ ਹੋਏਗਾ। ਟਾਈਮ ਜ਼ਰੂਰ ਲੱਗਦਾ ਹੈ, ਅਗਰ ਕਾਫੀ ਦੇਰ ਦੀ ਪ੍ਰੋਬਲਮ ਹੈ ਤਾਂ ਉਸ ਹਿਸਾਬ ਨਾਲ ਟਾਈਮ ਜ਼ਿਆਦਾ ਲੱਗਦਾ।